ਬਹੁਤ ਵਧੀਆ ਫਿਲਮ ਲੱਗੀ ਜੀ। ਫਿਲਮ ਇੱਕ ਪਰਿਵਾਰਕ ਫਿਲਮ ਆ। ਇਹਦੇ ਵਿੱਚ ਰਿਸ਼ਤਿਆਂ ਬਾਰੇ ਵੀ ਕਾਫੀ ਕੁਝ ਦੱਸਿਆ ਗਿਆ ਹੈ ਵੀ ਸਾਨੂੰ ਆਪਣੇ ਮਾਪੇ ਦੀ ਇੱਜ਼ਤ ਮਾਣ ਕਰਨਾ ਚਾਹੀਦਾ, ਬਜ਼ੁਰਗਾਂ ਦਾ ਕਰਨਾ ਚਾਹੀਦਾ।
ਜਿਹੜੇ ਜੈਕਾਰੇ ਗੂੰਜ ਰਹੇ ਸੀਗੇ ਪੂਰੇ Cinema Hall ਦੇ ਵਿੱਚ, ਅੱਖਾਂ ਨਮ ਹੋ ਰਹੀਆਂ ਸੀਗੀਆਂ। ਸੋ ਕਿਵੇਂ ਲੱਗੀ ਤੁਹਾਨੂੰ ਫਿਲਮ?
ਦੇਖੋ ਜੀ, ਜਿੱਥੇ ਜੈਕਾਰੇ ਲੱਗ ਜਾਣ ਫਿਰ ਉੱਥੇ ਕਿਰਪਾ ਤਾਂ ਹੁੰਦੀ ਹੁੰਦੀ ਹੈ ਨਾ।
ਅੱਜ ਜਲੰਧਰ ਦੇ ਵਿੱਚ ਸਕਰੀਨਿੰਗ ਸੀ Ardaas ਸਰਬੱਤ ਦੇ ਭਲੇ ਦੀ ਫਿਲਮ ਦੀ ਔਰ ਬਹੁਤ ਲੋਕ ਇੱਥੇ ਪਹੁੰਚੇ ਸੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਲੱਗੀ ਫਿਲਮ ਸਭ ਤੋਂ ਪਹਿਲਾਂ ਤਾਂ?
ਜੀ, ਬਹੁਤ ਵਧੀਆ ਫਿਲਮ ਲੱਗੀ ਜੀ ਤੇ ਆਪਾਂ ਚਾਹੁੰਦੇ ਇੱਦਾਂ ਫਿਲਮ ਬਣਨੀ ਚਾਹੀਦੀਆਂ। ਤੇ ਫਿਲਮ 'ਚ ਇੱਕ ਵਾਰ ਨਹੀਂ, ਦੋ ਵਾਰ, ਕਈ ਵਾਰ ਫਿਲਮ 'ਚ ਰੋਣਾ ਆਇਆ ਕਿ ਫਿਲਮ ਇੱਕ ਪਰਿਵਾਰਕ ਫਿਲਮ ਆ ਤੇ ਸਾਰਾ ਪਰਿਵਾਰ ਬਹਿ ਕੇ ਫਿਲਮ ਦੇਖ ਸਕਦਾ, ਬੱਚੇ ਵੀ ਦੇਖ ਸਕਦੇ, ਬਜ਼ੁਰਗ ਵੀ ਦੇਖ ਸਕਦੇ ਆ ਤੇ ਨੌਜਵਾਨ। ਤੇ ਫਿਲਮ ਬੱਚਿਆਂ ਵਾਸਤੇ, ਨੌਜਵਾਨ, ਬਜ਼ੁਰਗ ਸਾਰਾ ਇੱਕ ਚੰਗਾ ਸੰਦੇਸ਼ ਦੇ ਕੇ ਜਾ ਰਹੀ ਫਿਲਮ। ਤੇ ਮੈਂ ਪੂਰੀ ਟੀਮ ਨੂੰ ਧੰਨਵਾਦ ਕਰਦਾ ਆ, ਉਹਨਾਂ ਦਾ ਹੌਸਲਾ ਵਧਾਉਣਾ ਵੀ ਵੱਧ ਤੋਂ ਵੱਧ ਸੰਗਤਾਂ ਫਿਲਮ ਦੇਖਣ ਜ਼ਰੂਰ ਪਹੁੰਚਣ ਜੋ ਫਿਲਮ ਰਿਲੀਜ਼ ਹੁੰਦੀ ਆ। ਇਹਦੇ ਵਿੱਚ ਰਿਸ਼ਤਿਆਂ ਬਾਰੇ ਵੀ ਕਾਫੀ ਕੁਝ ਦੱਸਿਆ ਗਿਆ ਹੈ ਵੀ ਸਾਨੂੰ ਆਪਣੇ ਮਾਪੇ ਦੀ ਇੱਜ਼ਤ ਮਾਣ ਕਰਨਾ ਚਾਹੀਦਾ, ਬਜ਼ੁਰਗਾਂ ਦਾ ਕਰਨਾ ਚਾਹੀਦਾ। ਤੇ ਪੇ ਪੁੱਤ ਦਾ, ਧੀ ਪੁੱਤ ਦਾ ਪਿਆਰ ਦਿਖਾਇਆ ਗਿਆ ਹੈ। ਤੇ ਪੱਗ ਵਾਸਤੇ, ਪੱਗ ਦੀ ਦਸਤਾਰ ਦੀ ਅਹਿਮੀਅਤ ਦੱਸੀ ਗਈ ਆ। ਜਦੋਂ ਗਿੱਪੀ ਗਰੇਵਾਲ ਪੱਗ ਬੰਨ੍ਹ ਕੇ ਆਪਣੇ ਬਾਪ ਸਾਹਮਣੇ ਪਹੁੰਚਦੇ ਆ ਤੇ ਉਹਦੇ ਬਾਪ ਨੂੰ ਬਹੁਤ ਖੁਸ਼ੀ ਹੁੰਦੀ, ਮੇਰਾ ਪਾਪਾ ਪੁੱਤ ਪੱਗ ਬੰਨ੍ਹ ਕੇ ਆਇਆ। ਬਾਕੀ ਨਸ਼ਿਆਂ ਬਾਰੇ, ਸ਼ਰਾਬ ਬਾਰੇ ਵੀ ਦੱਸਿਆ ਗਿਆ ਵੀ ਸ਼ਰਾਬ ਦੀ ਗੱਡੀ ਆਪਾਂ ਬਿਲਕੁਲ ਨਹੀਂ ਚਲਾਉਣੀ ਚਾਹੀਦੀ ਆ। ਸ਼ਰਾਬ ਗੱਡੀ ਚਲਾਉਣ ਨਾਲ ਚਾਰ ਚਾਰ ਬੰਦੇ ਦੀ ਡੈਥ ਹੁੰਦੀ ਦਿਖਾਈ ਗਈ ਹੈ ਫਿਲਮ ਵਿੱਚ ਤੇ ਸਾਨੂੰ ਸ਼ਰਾਬ ਗੱਡੀ ਬਿਲਕੁਲ ਨਹੀਂ ਚਲਾਉਣੀ ਚਾਹੀਦੀ ਆ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਫਿਲਮ ਦੇਖ ਕੇ ਆਪਾਂ ਹੁਣੇ ਬਾਹਰ ਨਿਕਲੇ ਹਾਂ ਤਾਂ ਜਿਹੜੇ ਜੈਕਾਰੇ ਗੂੰਜ ਰਹੇ ਸੀਗੇ ਪੂਰੇ Cinema Hall ਦੇ ਵਿੱਚ, ਅੱਖਾਂ ਨਮ ਹੋ ਰਹੀਆਂ ਸੀਗੀਆਂ। ਸੋ ਕਿਵੇਂ ਲੱਗੀ ਤੁਹਾਨੂੰ ਫਿਲਮ?
ਦੇਖੋ ਜੀ, ਜਿੱਥੇ ਜੈਕਾਰੇ ਲੱਗ ਜਾਣ ਫਿਰ ਉੱਥੇ ਕਿਰਪਾ ਤਾਂ ਹੁੰਦੀ ਹੁੰਦੀ ਹੈ ਨਾ। ਇਹ ਫਿਲਮ ਜਿਹੜੀ Ardaas ਸਰਬੱਤ ਦੇ ਭਲੇ ਦੀ, ਸਿੱਖ ਦੀ ਉਨਾ ਚਿਕਰ ਅਰਦਾਸ ਹੀ ਨਹੀਂ ਪੂਰੀ ਹੁੰਦੀ ਜਿੰਨਾ ਚਿਕਰ ਅਸੀਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਨਹੀਂ ਕਹਿੰਦੇ। ਸੋ ਇਸ ਟੀਮ ਨੇ ਦਿਲੋਂ ਜਾਨ ਨਾਲ ਮਿਹਨਤ ਕਰਕੇ ਇਸ ਫਿਲਮ ਨੂੰ ਬਣਾਇਆ। ਇਸ ਦੇ ਵਿੱਚ ਇਹੀ ਕੁਛ ਦਰਸਾਇਆ ਗਿਆ ਵੀ ਜਿਹੜੀ ਅੱਜ ਦੀ ਪੀੜ੍ਹੀ ਸਾਡੀ ਕਿਤਾਬਾਂ ਤੋਂ ਤੇ ਗੁਰਬਾਣੀ ਤੋਂ ਦੂਰ ਹੁੰਦੀ ਜਾ ਰਹੀ ਆ। ਅਸੀਂ ਇੱਕ ਘਰ ਦੇ ਵਿੱਚ ਆਪਣਾ ਆਪਣਾ ਟੀਵੀ ਲੈ ਕੇ ਬੈਠੇ ਹਾਂ ਤੇ ਸੋ ਇਹ ਪਿਆਰ ਸਤਿਕਾਰ ਜਿਹੜਾ ਇੱਕ ਦੂਜੇ ਦੇ ਨਾਲ ਸਾਡਾ ਉਹ ਦਰਸਾਇਆ ਗਿਆ ਵੀ ਸਾਨੂੰ ਸਭਨਾਂ ਨੂੰ ਘਰ ਦੇ ਵਿੱਚ ਮਾਂ-ਬਾਪ ਬੱਚਿਆਂ ਦੇ ਨਾਲ ਪ੍ਰੇਮ ਭਾਵਨਾ ਨਾਲ ਗੱਲਬਾਤ ਕਰਦੇ ਰਹਿਣਾ ਚਾਹੀਦਾ, ਬਾਣੀ ਦੀ ਗੱਲ ਕਰਦੇ ਰਹਿਣਾ ਚਾਹੀਦਾ ਤੇ ਇਹ ਨਹੀਂ ਵੀ ਇੱਕ ਘਰ ਦੇ ਵਿੱਚ ਜਿੰਨੇ ਜੀਅ ਆ ਓਨੇ ਆਪਣੇ ਆਪਣੇ ਮੋਬਾਈਲ ਲੈ ਕੇ ਬੈਠੇ ਰਹਿਣ। ਉਸ ਤਰ੍ਹਾਂ ਅਸੀਂ ਇਸ ਸਿਸਟਮ ਤੋਂ, ਆਪਣੇ ਘਰ ਦੇ ਪਿਆਰ ਤੋਂ ਵਾਂਝੇ ਰਹਿ ਜਾਂਦੇ ਹਾਂ। ਸਾਡੇ ਵਿੱਚ ਜਿਹੜਾ ਚਿੜਚਿੜਾਪਨ ਆ ਜਾਂਦਾ, ਅਸੀਂ ਇੱਕ ਦੂਜੇ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਛੋਟੀ ਛੋਟੀ ਗੱਲ 'ਤੇ ਗੁੱਸਾ ਆ ਜਾਂਦਾ। ਪਰ ਜਦੋਂ ਅਸੀਂ ਇੱਕ ਦੂਜੇ ਦੇ ਟੱਚ ਵਿੱਚ ਰਵਾਂਗੇ, ਮਾਂ ਨੂੰ ਮਾਂ ਦਾ ਅਹੁਦਾ, ਪਿਓ ਨੂੰ ਪਿਓ ਦਾ, ਬੱਚਿਆਂ ਨੂੰ ਬੱਚਿਆਂ ਦਾ ਅਹੁਦਾ ਦੇਵਾਂਗੇ, ਇੱਕ ਦੂਜੇ ਦੇ ਨਾਲ ਗੱਲਬਾਤ ਕਰਾਂਗੇ ਤਾਂ ਸਾਡਾ ਘਰ ਇੱਕ ਸਵਰਗ ਤੋਂ ਘੱਟ ਨਹੀਂ ਹੋਵੇਗਾ।
ਤੁਸੀਂ ਪਹਿਲੇ ਦੋਨੇ ਪਾਰਟ ਦੇਖੇ ਸੀ?
ਜੀ, ਮੈਂ ਦੋਨੇ ਪਾਰਟ ਪਹਿਲਾਂ ਦੇਖੇ ਆ।
ਉਸ ਨਾਲੋਂ ਇਹ ਫਿਲਮ ਦੇ ਵਿੱਚ ਬਹੁਤ ਹੀ ਸੁਧਾਰ, ਬਹੁਤ ਅੰਤਰ ਹੈ। ਬਹੁਤ ਵਧੀਆ ਸੋਚ ਨੇ ਕੰਮ ਕੀਤਾ। ਜਿੰਨੇ ਵੀ ਇਸ ਫਿਲਮ ਦੇ ਵਰਕਰ ਆ, ਸਾਰੇ ਵਧਾਈ ਦੇ ਪਾਤਰ ਆ।